ਸਵਾਗਤ ਆ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਵੀਡੀਓ ਦੇ ਵਿੱਚ ਕਈ ਸੰਦ ਸੇਲ ਵਾਸਤੇ ਲੈ ਕੇ ਆਏ ਆ। ਵੀਡੀਓ ਨੂੰ ਸਾਰੀ ਨੂੰ ਦੇਖ ਲਿਓ।
ਸਤਿ ਸ਼੍ਰੀ ਅਕਾਲ ਵੀਰੇ, ਚੈਨਲ ਵੇਖ ਰਹੇ ਮੇਰਾ ਵੀਰੇ ਸੇਖੋਂ ਫਾਰਮ ਫੋਰਡ ਮੌਡੀਫਾਈ ਨਾਂ ਦਾ ਚੈਨਲ ਆ ਫੇਸਬੁੱਕ ਤੇ, YouTube ਤੇ, Instagram ਤੇ। ਏਰੀਆ ਵੀਰੇ ਰਈਆ ਬਿਆਸ, ਡਿਸਟ੍ਰਿਕਟ ਅੰਮ੍ਰਿਤਸਰ। ਤੇ ਟਰੈਕਟਰ ਆ ਵੀਰੇ ਉੱਨੀ ਸੌ ਬਾਨਵੇਂ ਮਾਡਲ, P B zero ਚਾਰ ਨੰਬਰ, ਫੋਨ ਨੰਬਰ ਬਾਹਠ ਅੱਠ ਸੈਂਤੀ ਸਤਾਨਵੇਂ ਚਾਰ ਸੌ ਸੋਲਾਂ। ਟੂਕੇ ਦਾ ਪੇਂਟ ਆ ਵੀਰੇ, ਵੇਖ ਸਕਦੇ ਹੋ। ਪੇਂਟ ਦੀ ਕੁਆਲਿਟੀ ਹੈ, ਪੰਜ ਸਾਲ ਦੀ ਗਰੰਟੀ ਆ, ਨਿਊ ਬੈਟਰੀ ਆ, ਸਾਰੀ ਸੰਸਰੀ ਨਵੀਂ ਲੱਗੀ ਆ। ਰੇਟ ਆ ਦੋ ਲੱਖ ਰੁਪਈਆ ਵੀਰੇ। ਏਰੀਆ ਰਈਆ ਬਿਆਸ, ਡਿਸਟ੍ਰਿਕਟ ਅੰਮ੍ਰਿਤਸਰ, ਫੋਨ ਨੰਬਰ ਬਾਹਠ ਅੱਠ ਸੈਂਤੀ ਸਤਾਨਵੇਂ ਚਾਰ ਸੋਲਾਂ।
ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਟਰੈਕਟਰ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਜੀ। ਵੀਡੀਓ ਨੂੰ ਸਾਰੀ ਨੂੰ ਦੇਖ ਲਿਓ ਭਰਾਵੋ। ਆਪਣੀ ਵੀਡੀਓ ਦੇ ਵਿੱਚ ਬਹੁਤ ਸਾਰੇ ਸੰਦ ਸੇਲ ਵਾਸਤੇ ਹੁੰਦੇ ਆ, ਘਰੂ ਸੰਦ ਹੁੰਦੇ ਆ ਜੀ, ਜ਼ਿਮੀਂਦਾਰਾਂ ਦੇ ਸੰਦ ਹੁੰਦੇ ਆ। ਵੀਡੀਓ ਨੂੰ ਸਾਰੀ ਨੂੰ ਦੇਖਿਆ ਕਰੋ, ਗਰੁੱਪਾਂ ਦੇ ਵਿੱਚ ਸ਼ੇਅਰ ਕਰਿਆ ਕਰੋ। ਤੁਸੀਂ ਵੀ ਸਾਡੇ ਪੇਜ ਤੇ ਕੋਈ ਵੀ ਐਡ ਕਰਵਾ ਸਕਦੇ ਹੋ ਜੀ, ਟਰੈਕਟਰ ਮੰਡੀ ਹਰਦੀਪ ਬਰਾੜ ਚੈਨਲ ਦੇ ਉੱਤੇ, YouTube, Facebook ਦੇ ਉੱਤੇ ਵੀਡੀਓ ਭੇਜ ਕੇ ਫੋਟੋ ਸਾਰੀ ਜਾਣਕਾਰੀ ਨਾਲ ਜ਼ਰੂਰ ਭੇਜਿਆ ਕਰੋ ਜੀ, ਤਾਂ ਜੋ ਸਾਰੇ ਵੀਰਾਂ ਨੂੰ ਪ੍ਰੋਪਰ ਜਾਣਕਾਰੀ ਆਪਣੇ ਸੰਦਾਂ ਦੀ ਮਿਲ ਸਕੇ। ਅੱਗੇ ਗੱਲ ਕਰਦੇ ਹਾਂ ਜੀ ਆਪਾਂ, ਐਚ ਐਮ ਟੀ ਉਨਾਹਠ ਗਿਆਰਾਂ ਟਰੈਕਟਰ ਆ ਜੀ, ਨੜਿਨਵੇਂ ਮਾਡਲ ਹੈ, ਪੰਜਾਬ ਦਾ ਨੰਬਰ ਹੈ ਜੀ, ਪੈਂਹਠ ਬਾਈ ਹੋਇਆ, ਨਵੇਂ ਟਾਇਰਾਂ ਦੇ ਵਿੱਚ ਆ, ਨਵੀਂ ਬੈਟਰੀ ਹੈ ਜੀ, ਪਾਵਰ ਸਟੀਅਰਿੰਗ ਦੇ ਵਿੱਚ ਆ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, ਪਚਾਨਵੇਂ ਜ਼ੀਰੋ ਅਠਾਰਾਂ ਸੱਤਰ ਇੱਕ ਸੈਂਤੀ, ਪਚਾਨਵੇਂ ਜ਼ੀਰੋ ਅਠਾਰਾਂ ਸੱਤਰ ਇੱਕ ਸੈਂਤੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਐਚ ਐਮ ਟੀ ਉਨਾਹਠ ਗਿਆਰਾਂ ਪੰਜਾਬ ਨੰਬਰ ਦਾ ਟਰੈਕਟਰ ਖਰੀਦ ਸਕਦੇ ਹੋ ਜੀ। ਬਹੁਤ ਹੀ ਵਧੀਆ ਚੰਗਾ ਟਰੈਕਟਰ ਆ ਜੀ, ਇੰਜਨ ਗੇਅਰ ਦਾ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਆ ਜੀ। ਟਰੈਕਟਰ ਦੀ ਸਾਰੀ ਜਾਣਕਾਰੀ ਆ ਇਹਦੇ ਉੱਤੇ ਦਿੱਤੀ ਹੋਈ ਹੈ ਜੀ। ਅੱਗੇ ਗੱਲ ਕਰਦੇ ਆ ਜੀ, ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆ, ਸਤਾਰਾਂ ਮਾਡਲ। ਇਹ ਟਰੈਕਟਰ ਵੀ ਪੰਜਾਬ ਨੰਬਰ ਆ ਜੀ, ਏਰੀਆ ਭਦੌੜ ਬਰਨਾਲਾ ਏਰੀਏ ਦੇ ਵਿੱਚ ਆ। ਰੇਟ ਆ ਜੀ ਪੰਜ ਲੱਖ ਪਝੱਤਰ ਹਜ਼ਾਰ ਰੁਪਈਆ। ਅਠਾਨਵੇਂ ਇੱਕ ਸੌ ਸਤਵੰਜਾ ਅਠਾਹਠ ਨੌ ਸੌ ਉਨਤਾਲੀ, ਅਠਾਨਵੇਂ ਇੱਕ ਸੌ ਸਤਵੰਜਾ ਅਠਾਹਠ ਨੌ ਸੌ ਉਨਤਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਟੌਪ ਮਾਡਲ ਅੱਠ ਸੌ ਪਚਵੰਜਾ ਸਵਰਾਜ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਰਿਵਰਸ ਪੀਟੀਓ ਦੇ ਵਿੱਚ ਖਰੀਦ ਸਕਦੇ ਹੋ ਜੀ। ਸਤਾਰਾਂ ਮਾਡਲ ਹੈ, ਪੰਜਾਬ ਦਾ ਨੰਬਰ ਆ, ਰੇਟ ਆ ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ, ਮਾਲਕ ਵੀਰਾਂ ਦੀ ਰੱਖੀ ਗਈ ਇੱਕ ਡਿਮਾਂਡ ਹੁੰਦੀ ਆ। ਰੇਟ ਦੇਖ ਕੇ ਨਾ ਭੱਜਿਆ ਕਰੋ ਜੀ, ਇੱਕ ਵਾਰੀ ਵੀਰਾਂ ਨਾਲ ਫੋਨ ਤੇ ਗੱਲ ਜ਼ਰੂਰ ਕਰਿਆ ਕਰੋ।
ਅੱਗੇ ਗੱਲ ਕਰਦੇ ਹਾਂ ਜੀ, ਸੋਲਾਂ ਬਾਏ ਸੱਤ ਦੀ ਟਰਾਲੀ ਵਿਕਾਊ ਆ। ਸੋਲਾਂ ਫੁੱਟ ਦੀ ਲੰਬਾਈ ਆ, ਸੱਤ ਫੁੱਟ ਦੀ ਚੌੜਾਈ ਆ ਜੀ, ਦਸ ਨਟੇ ਦੀ ਹੱਬ ਆ, ਚਾਰ ਬੱਤੇ ਡਬਲ ਲੱਗੇ ਹੋਏ ਆ। ਏਰੀਆ ਅੰਮ੍ਰਿਤਸਰ ਸਾਹਿਬ, ਰਾਣਾ ਮਿੱਲ ਦੇ ਵਿੱਚ ਟਰਾਲੀ ਖੜੀ ਆ ਭਰਾਵੋ। ਰੇਟ ਤਿੰਨ ਲੱਖ ਵੀਹ ਹਜ਼ਾਰ ਰੁਪਈਆ, ਮੱਛੀ ਹੁੱਕ ਦੇ ਵਿੱਚ ਆ ਜੀ, ਡਬਲ ਟਾਇਰਾਂ ਦੇ ਵਿੱਚ ਆ ਜੀ। ਹੈਵੀ ਟਰਾਲੀ ਆ, ਵਧੀਆ ਬੈੱਡ ਵਗੈਰਾ ਪੂਰਾ ਸਮਾਨ ਨਾਲ ਲੱਗਿਆ ਹੋਇਆ ਜੀ। ਅਠਾਨਵੇਂ ਸੱਤ ਬਿਆਸੀ ਨੜਿਨਵੇਂ ਸੱਤ ਤਿਰਾਸੀ, ਅਠਾਨਵੇਂ ਸੱਤ ਬਿਆਸੀ ਨੜਿਨਵੇਂ ਸੱਤ ਤਿਰਾਸੀ, ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰਾਲੀ ਬਾਰੇ ਭਰਾਵੋ ਫੋਨ 'ਤੇ ਇੱਕ ਵਾਰੀ ਜਾਣਕਾਰੀ ਜ਼ਰੂਰ ਲੈ ਲਿਓ। ਵਧੀਆ ਚੰਗੀ ਨਵੀਂ ਟਰਾਲੀ ਆ ਭਰਾਵੋ, ਤੁਹਾਡੇ ਸਾਹਮਣੇ ਆ ਕੰਡੀਸ਼ਨ। ਰੇਟ ਤਿੰਨ ਲੱਖ ਵੀਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਮੌਕੇ 'ਤੇ ਮਾਣ ਤਾਣ ਪੂਰਾ ਵੀਰ ਕਹਿੰਦੇ ਅਸੀਂ ਕਰ ਦਿਆਂਗੇ, ਜਿਹੜਾ ਵੀਰ ਵੀਡੀਓ ਦੇਖ ਕੇ ਜਾਊਗਾ ਜੀ। ਅੱਗੇ ਗੱਲ ਕਰਦੇ ਆ, ਵੀਰਾਂ ਦਾ ਛੋਟਾ ਜਿਹਾ ਹਾਥੀ ਵਿਕਾਊ ਆ ਜੀ, ਤੇਰਾਂ ਮਾਡਲ ਆ, ਏਰੀਆ ਮਾਛੀਵਾੜਾ ਸਾਹਿਬ। ਮੁੱਲ ਆ ਜੀ ਦੋ ਲੱਖ ਰੁਪਈਆ ਡਿਮਾਂਡ ਆ ਇਹਦੀ, ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ। ਟਾਇਰ ਨਵੇਂ ਆ ਜੀ, ਇੰਜਨ ਗੇਅਰ ਓਕੇ ਆ ਬਿਲਕੁਲ। ਅਠਾਨਵੇਂ ਸੱਤ ਸੌ ਅਠਾਈ ਦਸ ਚਾਰ ਪਚਾਸੀ, ਅਠਾਨਵੇਂ ਸੱਤ ਸੌ ਅਠਾਈ ਦਸ ਚਾਰ ਪਚਾਸੀ 'ਤੇ ਫੋਨ ਕਰਕੇ ਤੁਸੀਂ ਇਹ ਛੋਟਾ ਹਾਥੀ ਖਰੀਦ ਸਕਦੇ ਹੋ ਜੀ। ਪੰਜਾਬ ਨੰਬਰ ਦਾ ਇਹ ਛੋਟਾ ਹਾਥੀ ਆ ਵੀਰਾਂ ਦਾ। ਵੀਰਾਂ ਨੂੰ ਲੋੜ ਆ, ਛੇਤੀ ਵੇਚਣਾ ਜੀ, ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ। ਰੇਟ ਕੋਈ ਪੱਕਾ ਰੇਟ ਨਹੀਂ, ਮਾਲਕ ਵੀਰਾਂ ਦੀ ਡਿਮਾਂਡ ਦੋ ਲੱਖ ਆ, ਮੌਕੇ 'ਤੇ ਮਾਣ ਤਾਣ ਪੂਰਾ ਵੀਰ ਕਹਿੰਦੇ ਕੀਤਾ ਜਾਊਗਾ। ਵੀਡੀਓ ਨੂੰ ਦੱਬ ਕੇ ਭਰਾਵੋ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਸਾਰੀ ਨੂੰ ਦੇਖ ਲਓ। ਆਪਣੀ ਵੀਡੀਓ ਦੇ ਵਿੱਚ ਕਈ ਕਈ ਸੰਦ ਸੇਲ ਵਾਸਤੇ ਹੁੰਦੇ ਆ ਭਰਾਵੋ। ਅੱਗੇ ਜੀ ਵੀਰਾਂ ਇੱਕੋ ਘਰੇ ਵੀਰਾਂ ਦੀਆਂ ਦੋ ਗਾਵਾਂ ਵਿਕਾਊ ਆ, ਇੱਕੋ ਘਰੇ, ਤੇਰਾਂ ਚੌਦਾਂ ਚੌਦਾਂ ਦਿਨਾਂ ਦੀਆਂ ਸੂਣ ਵਾਲੀਆਂ ਹਜੇ। ਇੱਕ ਦਾ ਰੇਟ ਆ ਜੀ ਪੈਂਹਠ ਹਜ਼ਾਰ ਰੁਪਈਆ ਤੇ ਦੂਜੀ ਦਾ ਰੇਟ ਆ ਜੀ ਪਝੱਤਰ ਹਜ਼ਾਰ ਰੁਪਈਆ। ਇਹ ਦੋ ਗਾਵਾਂ ਇੱਕੋ ਘਰੇ ਆ, ਤੇਰਾਂ ਚੌਦਾਂ ਦਿਨ ਸੂਣ ਦੇ ਵਿੱਚ ਹਜੇ ਬਾਕੀ ਆ ਜੀ। ਪਿੰਡ ਬਾਜਕ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਨੰਬਰ ਆ ਜੀ ਬਾਹਠ ਅੱਠ ਸੌ ਛਿਆਲੀ ਇਕਿਆਲੀ ਇੱਕ ਸੌ ਚਾਲੀ, ਬਾਹਠ ਅੱਠ ਸੌ ਛਿਆਲੀ ਇਕਿਆਲੀ ਇੱਕ ਸੌ ਚਾਲੀ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਇਹ ਦੋਵੇਂ ਗਾਵਾਂ ਖਰੀਦ ਸਕਦੇ ਹੋ ਜੀ। ਰੇਟ ਇੱਕ ਦਾ ਪੈਂਹਠ ਹਜ਼ਾਰ ਰੁਪਈਆ, ਦੂਜੀ ਦਾ ਪਝੱਤਰ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ ਪੂਰਾ। ਅੱਗੇ ਗੱਲ ਕਰਦੇ ਹਾਂ ਜੀ, ਆਲਟੋ ਕਾਰ ਵਿਕਾਊ ਆ। ਆਲਟੋ ਕਾਰ ਆ ਜੀ, ਐਲ ਐਕਸ ਆਈ ਮਾਡਲ ਦੇ ਵਿੱਚ ਆ, ਦੋ ਹਜ਼ਾਰ ਛੇ ਮਾਡਲ ਹੈ ਜੀ। ਅਲਾਏ ਵੀਲ ਲੱਗੇ ਹੋਏ ਆ ਗੱਡੀ ਨੂੰ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਗੱਡੀ ਬਹੁਤ ਹੀ ਵਧੀਆ ਤੇ ਸਾਫ਼ ਕੰਡੀਸ਼ਨ ਦੇ ਵਿੱਚ ਇਹ ਗੱਡੀ ਵੀਰਾਂ ਦੀ ਵਿਕਾਊ ਹੈ ਜੀ। ਰੇਟ ਦੀ ਗੱਲ ਕਰੀਏ, ਅਠਾਸੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਹੈ। ਸੀਟ ਮੈਟਿੰਗ ਸਾਰਾ ਹੋਈ ਵੀ ਹੈ ਜੀ।
ਰੇਟ ਅਠਾਸੀ ਹਜ਼ਾਰ ਰੁਪਈਆ, ਐਲ ਐਕਸ ਆਈ ਮਾਡਲ ਹੈ ਜੀ। ਨੰਬਰ ਵੀਰਾਂ ਦਾ ਨੜਿਨਵੇਂ ਇੱਕ ਸੌ ਉਣਾਹਠ ਜ਼ੀਰੋ ਨੜਿਨਵੇਂ ਸਤਾਰਾਂ, ਨੜਿਨਵੇਂ ਇੱਕ ਸੌ ਉਣਾਹਠ ਜ਼ੀਰੋ ਨੜਿਨਵੇਂ ਸਤਾਰਾਂ।
ਟਾਇਰਾਂ ਟੂਰਾਂ ਦੀ ਬਣਾ।
ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਗੱਡੀ ਆਲਟੋ ਐਲ ਐਕਸ ਆਈ ਮਾਡਲ ਦੇ ਵਿੱਚ ਖਰੀਦ ਸਕਦੇ ਹੋ ਜੀ। ਏਰੀਆ ਵੀਰਾਂ ਦਾ ਮੋਗਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ। ਅੱਗੇ ਜੀ ਗਿਆਰਾਂ ਫੁੱਟੀ ਟਰਾਲੀ ਆ, ਸਮੇਤ ਬੈੱਡ ਸਮੇਤ ਜਾਲੀ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰਾਲੀ ਦੀ, ਡਬਲ ਟਾਇਰਾਂ ਦੇ ਵਿੱਚ ਆ। ਸਾਰੀ ਡਿਟੇਲ ਟਰਾਲੀ ਦੀ ਆ ਦਿੱਤੀ ਹੋਈ ਹੈ ਜੀ। ਅੱਠ ਨਟੀ ਦੀ ਹੱਬ ਆ ਜਾਂ ਜੋ ਵੀ ਕੁਛ ਸਾਹਮਣੇ ਆ ਤੁਹਾਡੇ। ਸਤਾਸੀ ਰੁਪਏ ਕਿੱਲੋ ਤੋਲ ਕੇ ਵੀ ਦੇ ਦੇਣਗੇ, ਬਿਨਾਂ ਟਾਇਰਾਂ ਤੋਂ ਵੀ ਦੇ ਦੇਣਗੇ ਭਰਾਵੋ। ਰੇਟ ਦੀ ਗੱਲ ਕਰੀਏ, ਇੱਕ ਲੱਖ ਪਝੱਤਰ ਹਜ਼ਾਰ ਰੁਪਏ ਟਰਾਲੀ ਦਾ ਬਣੀ ਦਾ ਰੇਟ ਆ ਇਹਦਾ। ਪਿੰਡ ਧਰਮਪੁਰਾ ਬੁਢਲਾਡੇ ਦੇ ਕੋਲੇ ਰਹਿ ਗਿਆ ਭਰਾਵੋ। ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਛੇ ਸੌ ਉਨੱਤੀ, ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਛੇ ਸੌ ਉਨੱਤੀ ਤੇ ਫੋਨ ਕਰਕੇ ਤੁਸੀਂ ਇਹ ਟਰਾਲੀ ਜਿਵੇਂ ਵੀ ਤੁਸੀਂ ਚਾਹੁੰਦੇ ਹੋ ਖਰੀਦ ਸਕਦੇ ਹੋ, ਬਿਨਾਂ ਟਾਇਰਾਂ ਤੋਂ ਵੀ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਆ ਭਰਾਵੋ, ਕੇ ਐਸ ਕੰਪਨੀ ਦਾ ਤੁੜੀ ਰੀਪਰ ਵਿਕਾਊ ਆ ਜੀ। ਕੇ ਐਸ ਕੰਪਨੀ ਦਾ ਰੀਪਰ ਆ। ਇੱਕ ਵੀਰਾਂ ਕੋਲੇ ਦੋ ਤੂੜੀ ਵਾਲੀਆਂ ਜਾਲੀਆਂ ਟਰਾਲੀ ਵਾਲੀਆਂ ਨਾਲ ਆ। ਪੰਦਰਾਂ ਮਾਡਲ ਰੀਪਰ ਆ ਜੀ, ਦੋ ਜਾਲੀਆਂ, ਪੱਖੇ ਨਵੇਂ ਆ ਮਸ਼ੀਨ ਦੇ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਰੇਟ ਇੱਕ ਲੱਖ ਸੱਤਰ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਚੁਰਾਨਵੇਂ ਛੇ ਸੌ ਇਕੱਤੀ ਪੰਤਾਲੀ ਅੱਠ ਬਵੰਜਾ, ਚੁਰਾਨਵੇਂ ਛੇ ਸੌ ਇਕੱਤੀ ਪੰਤਾਲੀ ਅੱਠ ਬਵੰਜਾ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਤਿੰਨੇ ਚੀਜ਼ਾਂ ਇੱਕੋ ਘਰੇ ਇੱਕੋ ਵੀਰ ਤੋਂ ਖਰੀਦ ਸਕਦੇ ਹੋ ਜੀ। ਰੇਟ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਰੇਟ ਕੋਈ ਵੀ ਰੇਟ ਭਰਾਵੋ ਪੱਕਾ ਰੇਟ ਨਹੀਂ ਹੁੰਦਾ। ਵੀਡੀਓ ਦੇਖ ਕੇ ਰੇਟ ਵੇਖ ਕੇ ਨਾ ਭੱਜਿਆ ਕਰੋ, ਇੱਕ ਵਾਰੀ ਜਾਣਕਾਰੀ ਜ਼ਰੂਰ ਲਿਆ ਕਰੋ ਜੀ। ਅੱਗੇ ਜੀ ਵੀਰਾਂ ਦੀ ਸੌ ਕੁਆਂਟਲ ਤੂੜੀ ਵਿਕਾਊ ਆ। ਅੰਦਰ ਪਾਈ ਹੋਈ ਤੂੜੀ ਹੈ ਜੀ, ਬਹੁਤ ਵਧੀਆ ਸਾਫ਼ ਤੂੜੀ ਆ, ਕੋਈ ਗਲੀ ਖਰਾਬ ਤੂੜੀ ਨਹੀਂ, ਅੰਦਰ ਦੀ ਤੂੜੀ ਆ ਜੀ ਸੌ ਕੁਆਂਟਲ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ, ਰੇਟ ਪੰਜ ਸੌ ਰੁਪਏ ਦੇ ਵਿੱਚ ਕੁਆਂਟਲ ਦੇ ਦੇਣਗੇ। ਪਿੰਡ ਕੋਠੇ ਅਮਨਗੜ੍ਹ ਮੱਲਣ, ਧੂੜਕੋਟ, ਕੋਟਲੀ ਅਬਲੂ, ਭਲਾਈਆਣਾ ਦੇ ਕੋਲ ਜੀ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਜਿੰਨੀ ਵੀ ਤੂੜੀ ਤੁਸੀਂ ਚਾਹੁੰਦੇ ਹੋ ਤੋਲ ਕੇ ਲਿਜਾ ਸਕਦੇ ਹੋ ਜੀ। ਪੰਜ ਸੌ ਰੁਪਏ ਕੁਆਂਟਲ, ਸੌ ਕੁਆਂਟਲ ਤੂੜੀ ਹੈ ਜੀ, ਅੰਦਰ ਦੀ ਤੂੜੀ ਹੈ, ਬਹੁਤ ਹੀ ਵਧੀਆ ਸਾਫ਼ ਤੂੜੀ ਹੈ, ਤੁਸੀਂ ਚੈੱਕ ਕਰਕੇ ਖਰੀਦ ਸਕਦੇ ਹੋ। ਪੰਜ ਸੌ ਰੁਪਏ ਕੁਆਂਟਲ ਹੈ ਜੀ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ ਤੇ ਫੋਨ ਕਰਕੇ ਤੁਸੀਂ ਤੂੜੀ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਧੰਨਵਾਦ ਜੀ।